ਚੌਂਕੜੀਆਂ ਤੇ ਚੁਬਾਰੇ ਰਹਿ ਗਏ, ਅੱਧੇ ਇੱਧਰ, ਅੱਧੇ ਉੱਧਰ।
ਸਾਡੇ ਚੰਨ ਤੇ ਤਾਰੇ ਰਹਿ ਗਏ, ਅੱਧੇ ਇੱਧਰ, ਅੱਧੇ ਉੱਧਰ।
ਵੰਡਾਂ ਪਾ ਕੇ ਹੱਸਣ ਵਾਲੇ ਅੱਜ ਉਸ ਮਾਂ ਦਾ ਜੁਰਮ ਤੇ ਦੱਸਣ।
ਜਿਹਦੇ ਰਾਜ ਦੁਲਾਰੇ ਰਹਿ ਗਏ, ਅੱਧੇ ਇੱਧਰ, ਅੱਧੇ ਉੱਧਰ।
ਖਬਰੇ ਕਿਹੜੀ ਕਿਹੜੀ ਥਾਂ ਤੇ, ਖਬਰੇ ਕਿਹੜੀ ਕਿਹੜੀ ਥਾਂ ਤੇ ਰੁਲੀਆਂ ਲੇਖਾਂ ਮਾਰੀਆਂ ਭੈਣਾਂ।
ਲੱਭਦੇ ਵੀਰ ਪਿਆਰੇ ਰਹਿ ਗਏ, ਅੱਧੇ ਇੱਧਰ, ਅੱਧੇ ਉੱਧਰ।
ਕਸਮੇ ਵੇਖੇ ਨੇ ਮੈਂ ਹਾਲੇ ਵੀ ਇੱਕ ਦੂਜੇ ਦੇ ਰਾਹ ਤੱਕਦੇ। ਕਸਮੇ ਵੇਖੇ ਨੇ ਮੈਂ ਹਾਲੇ ਵੀ ਇੱਕ ਦੂਜੇ ਦੇ ਰਾਹ ਤੱਕਦੇ।
ਜਿਹੜੇ ਲੇਖਾਂ ਹਾਰੇ ਰਹਿ ਗਏ, ਅੱਧੇ ਇੱਧਰ, ਅੱਧੇ ਉੱਧਰ।
ਰਹਿ ਗਏ ਕਈ ਕਰਤਾਰੇ ਤੇ ਕਈ ਕੋਰਾਂ ਇੱਕ ਦੂਜੇ ਨੂੰ ਲੱਭਦੇ।
ਕਿੰਨੇ ਦਾਰੀ ਦਾਰੇ ਰਹਿ ਗਏ, ਅੱਧੇ ਇੱਧਰ, ਅੱਧੇ ਉੱਧਰ।
ਕਿਸੇ ਨੂੰ ਕੀ ਦੱਸੀਏ ਸਾਡੀ, ਉਹ ਵੀ ਗੱਲ ਨਾ ਪੂਰੀ ਹੋਈ।
ਜਿਹੜੀ ਹਾਲ ਦੇ ਮਾਰੇ ਰਹਿ ਗਏ, ਅੱਧੇ ਇੱਧਰ, ਅੱਧੇ ਉੱਧਰ।
ਅਜ਼ਲਾਂ ਦੇ ਸਾਂ ਸਾਥੀ ਸਿੰਧੂ, ਪਰ ਇਹ ਸਾਥ ਨਾ ਨਿਭਿਆ ਸਾਥੋਂ।
ਵਾਅਦੇ ਬਣ ਕੇ ਲਾਰੇ ਰਹਿ ਗਏ,
ਅੱਧੇ ਇੱਧਰ, ਅੱਧੇ ਉੱਧਰ।